ਅਕਾਲੀ ਦਲ ਡਟ ਕੇ ਮੁਕਾਬਲਾ ਕਰੂਗਾ ਜੀ।
ਲਓ ਜੀ, ਇਧਰੋਂ ਅਕਾਲੀ ਦਲ ਦੀ ਆਵਾਜ਼ ਆ ਗਈ ਜੀ।
ਹਾਂ, ਬਿਲਕੁਲ ਅਕਾਲੀ ਦਲ ਡਟ ਕੇ ਮੁਕਾਬਲਾ ਕਰੂਗਾ।
ਹੂੰ ਤੁਸੀਂ ਬਿਲਕੁਲ ਲਾਗੇ ਲਾਗੇ ਯਾਰ ਇੱਕ ਦੂਜੇ ਨਾਲ।
ਹਾਂਜੀ, ਤੇ ਚੰਗੀ ਲੀਡ ਨਾਲ ਹੀ ਅਕਾਲੀ ਦਲ ਤੋਂ ਜਿਤਾ ਕੇ ਕੱਢਾਂਗੇ ਜੀ।
ਕੀ ਬਾਤ ਹੈ ਜੀ। ਉਹ ਆਂਦੇ ਹਰਮੀਤ ਸਿੰਘ ਜਿੱਤ ਰਿਹਾ।
ਨਾ ਜੀ, ਹਾਂਜੀ, ਹਾਂ, ਨਹੀਂ ਜੀ, ਨਹੀਂ, ਕਿੱਥੇ ਜੀ, ਨਹੀਂ ਨਹੀਂ, ਬਹੁਤ ਵਿਰੋਧਤਾ ਜੀ, ਬਹੁਤ ਜ਼ਿਆਦਾ।
ਹੈਂ, ਨਹੀਂ ਗੱਲ ਬਣਦੀ।
ਤੁਹਾਨੂੰ ਪਤਾ ਝਾੜੂ ਪਾਰਟੀ ਦੀ ਵਿਰੋਧਤਾ ਬਹੁਤ ਜ਼ਿਆਦਾ ਹੋ ਚੁੱਕੀ ਹੈ ਜੀ, ਕਿਉਂਕਿ ਕਿੰਨੇ ਕੁ ਨਾ ਕੋਈ ਕੰਮ ਕੀਤੇ, ਲੋਕਾਂ ਨੂੰ ਬੜੇ ਬੜੇ ਸੁਪਨੇ ਦਿਖਾਏ, ਪਰ ਇਹ ਪਾਰਟੀ ਨੇ ਕੱਖ ਵੀ ਨਹੀਂ ਕੀਤਾ।
ਹਾਂ ਹਾਂ ਬਾਈ ਜੀ, ਤੁਸੀਂ ਇਹਨਾਂ ਨਾਲ ਜੇ ਕਿ ਉਹਨਾਂ ਨਾਲ ਜੇ?
ਤੇ ਅਸੀਂ ਆਪ ਪਾਰਟੀ ਦਾ ਜੀ।
ਅੱਛਾ ਜੀ, ਆ ਲਓ ਜੀ, ਆ ਸਭ ਤੋਂ ਖੂਬਸੂਰਤ ਤਸਵੀਰ ਆ। ਇੱਕ
ਵੇਖੋ ਜੀ,
ਆਮ ਪਾਰਟੀ ਦੇ ਭਾਈ
ਇੱਕ ਵੋਟ ਜਿਹੜੀ ਆਮ ਆਦਮੀ ਪਾਰਟੀ ਦੀ ਆ ਤੇ ਇੱਕ ਵੋਟ ਅਕਾਲੀ ਦਲ ਦੀ ਆ।
ਵੇਖੋ ਜੀ, ਅਸੀਂ ਪਤਾ ਕੀ ਹੈ ਜੀ, ਅਸੀਂ ਆਪਣਾ ਵੇਖੋ ਜੀ, ਸਾਡਾ ਅਸੀਂ ਆਪਣਾ ਸ- ਭਾਈਚਾਰਾ ਸਾਂਝ ਥੋੜੀ ਗਵਾਉਣੀ ਹੈ ਜੀ।
ਅਸੀਂ
ਹਾਂ,
ਪਾਰਟੀਆਂ ਦੀ ਆਪੋ ਆਪਣੀਆਂ ਭਾਈਚਾਰਾ ਸਾਂਝ ਆਪਣੀ ਹੈ ਜੀ, ਕੋਈ ਚੱਕਰ ਨਹੀਂ।
ਵਾਹ, ਕੀ ਬਾਤ ਹੈ ਜੀ।
ਹਾਂ
ਇਹ ਸਭ ਤੋਂ ਖੂਬਸੂਰਤ ਤਸਵੀਰ ਹੈ ਜੀ, ਤੇ ਨਾਲ ਆਪਾਂ ਇਹ ਮੇਨ ਪੁਆਇੰਟ ਚਲਾਵਾਂਗੇ ਵੀ ਆਹ ਜਿਹੜੀ ਸਭ ਤੋਂ ਸੋਹਣੀ ਤਸਵੀਰ, ਭਾਈ ਸਾਹਿਬ ਜੀ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ ਤੇ ਭਾਈ ਕਹਿੰਦਾ ਮੈਂ ਅਕਾਲੀ ਦਲ ਦਾ, ਤੇ ਮੁਕਾਬਲਾ ਵੀ ਤੁਹਾਡਾ ਦੋਵਾਂ ਦਾ ਲੱਗ ਰਿਹਾ ਫਿਰ।
ਬਿਲਕੁਲ ਜੀ, ਅਕਾਲੀ ਦਲ ਨਾਲ ਜੀ, ਅੱਜ ਬਿਲਕੁਲ ਜੀ, ਮੁਕਾਬਲਾ ਦੋਵਾਂ ਪਾਰਟੀਆਂ ਦਾ।
ਅੱਛਾ, ਕੋਈ ਸ਼ਰਤ ਸ਼ੁਰਤ ਵੀ ਲਾਈ ਨਹੀਂ? ਪਾਰਟੀ ਕੌਣ ਕਰੂਗਾ?
ਨਹੀਂ ਨਹੀਂ, ਕੋਈ ਸ਼ਰਤ ਨਹੀਂ ਜੀ, ਭਰਾਵਾਂ ਦੀ ਕਾਹਦੀਆਂ ਸ਼ਰਤਾਂ ਹੁੰਦੀਆਂ ਜੀ?
ਨਹੀਂ, ਪਾਰਟੀ ਤੇ ਕਰਨੀ ਪੈਣੀ ਨਾ ਇੱਕ ਬੰਦੇ ਨੂੰ।
ਕੋਈ ਨਹੀਂ ਨਹੀਂ, ਪਾਰਟੀ ਕਰਾਂਗੇ ਜੀ, ਸਾਰੇ ਭਰਾਵਾਂ ਦੀ ਕਰਾਂਗੇ, ਸਾਰੇ ਬਹਿ ਕੇ ਇਕੱਠੇ ਕਰਾਂਗੇ ਜੀ।
ਚੌਦਾਂ ਨੂੰ ਕਰਾਂ ਪਾਰਟੀ, ਚੌਦਾਂ ਨੂੰ
ਅੱਛਾ, ਮਤਲਬ
ਹਾਂ ਬਿਲਕੁਲ,
ਚਲਾਵਾਂਗੇ ਭਾਈਆਂ ਜਦੋਂ ਹਰਮੀਤ ਸਿੰਘ ਸੰਧੂ ਜਿੱਤਿਆ।
ਤੁਸੀਂ ਇਹ ਫਾਇਦਾ ਕਰ ਰਹੇ ਹੋ ਵੀ ਜਿੱਤ ਜਿਹੜਾ ਮਰਜ਼ੀ ਆ, ਪਾਰਟੀ ਤੇ ਸਾਡੀ ਪੱਕੀ ਇਕੱਠੀ ਹੋਊਗੀ।
ਨਹੀਂ, ਪਾਰਟੀ ਸਾਰੇ ਭਰਾਵਾਂ ਦੀ ਇਕੱਠੀ ਹੋਊਗੀ ਜੀ, ਕੋਈ ਚੱਕਰ ਨਹੀਂ ਆ। ਬਾਕੀ ਅਕਾਲੀ ਦਲ ਨੂੰ ਸੋਹਣੀ
ਸੋ ਇਹ ਬਹੁਤ ਸੋਹਣੀ
ਹਰਮੀਤ ਸਿੰਘ ਸੰਧੂ।
ਲੀਡ ਨਾਲ ਜਿਤਾ ਕੇ ਕੱਢਾਂਗੇ।
ਜੀ।